ਮੈਂ ਰਾਮਚੰਦ ਚੋਟੀਆਂ, ਉਗਰਾਹਾਂ ਜਥੇਬੰਦੀ ਬਲਾਕ ਆਗੂ ਲਹਿਰਾ। ਸੋ ਅੱਜ ਭਰਾਵੋ, ਮੈਂ ਇੱਕ ਬਹੁਤ ਵੱਡੀ ਸਮੱਸਿਆ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਇਆ, ਜੋ ਲੁਧਿਆਣਾ ਜਾਖਲ ਰੋਡ ਤੇ ਗੱਡੀ ਦੀ ਲਾਈਨ ਪੈਂਦੀ ਹੈ, ਜੋ ਇੱਕ ਚੋਟੀਆਂ ਆਪਣਾ ਗੁਰਨੇ ਸਟੇਸ਼ਨ ਬਣਿਆ ਹੋਇਆ ਹੈ। ਇਹ ਸਟੇਸ਼ਨ ਜਾਣੀ ਕਿ ਬਹੁਤ ਸਾਰੀਆਂ ਸਵਾਰੀਆਂ ਇਹ ਸਟੇਸ਼ਨ ਤੇ ਚੜ੍ਹਦੀਆਂ ਨੇ। ਇਹ ਸਟੇਸ਼ਨ ਤੇ 2021 ਤੋਂ ਪਹਿਲਾਂ ਜੋ ਪੈਸੇਂਜਰ ਗੱਡੀਆਂ ਸੀ, ਉਹ ਸਾਰੀਆਂ ਰੁਕਦੀਆਂ ਸੀ। ਸੋ 2021 ਤੋਂ ਅੱਜ 2025 ਆ ਗਿਆ ਭਰਾਵੋ, ਜੋ 3-4 ਸਾਲ ਹੋ ਗਏ ਪੈਸੇਂਜਰ ਗੱਡੀਆਂ ਨਹੀਂ ਰੁਕਦੀਆਂ। ਇਹ ਸਟੇਸ਼ਨ ਨਾਲ 10-12 ਪਿੰਡ ਜੁੜੇ ਹੋਏ ਨੇ, ਜਿਵੇਂ ਬਖੋਰਾ ਕਲਾਂ, ਬਖੋਰਾ ਖੁਰਦ, ਗੁਰਨੇ ਕਲਾਂ, ਗੁਰਨੇ ਖੁਰਦ, ਚੋਟੀਆਂ, ਕਾਲੀਆ, ਬਖਸ਼ੀ ਵਾਲਾ, ਅਲੀ ਸ਼ੇਰ, ਆਲਮਪੁਰ, ਬੱਲਰਾ, ਜੋ 10-12 ਪਿੰਡ ਇਸ ਨਾਲ ਜੁੜੇ ਹੋਏ ਨੇ। ਸੋ ਸਾਨੂੰ ਮੇਨ ਸ਼ਹਿਰ ਜਿਵੇਂ ਲਹਿਰਾ, ਸੁਨਾਮ, ਸੰਗਰੂਰ ਲੱਗਦੇ ਨੇ। ਸੋ ਸਾਡੇ ਸਾਰੇ ਕੰਮ ਧੰਦੇ ਲਹਿਰਾ, ਸੁਨਾਮ, ਸੰਗਰੂਰ ਪੈਂਦੇ ਨੇ, ਕਿਉਂਕਿ ਸਾਡਾ ਜ਼ਿਲ੍ਹਾ ਸੰਗਰੂਰ ਹੋ ਗਿਆ। ਇਸ ਕਰਕੇ ਸਾਰੇ 10-12 ਪਿੰਡਾਂ ਦਾ ਮਾਮਲਾ ਜੋ ਆਹ ਗੱਡੀਆਂ ਰੁਕਣ ਕਰਕੇ ਠੱਪ ਹੋਇਆ ਪਿਆ। ਸੋ ਜਿਵੇਂ ਸਾਡੇ ਮੁਲਾਜ਼ਮ ਇੱਧਰ ਲੱਗੇ ਹੋਏ ਨੇ, ਸਾਡੇ ਮਜ਼ਦੂਰ ਕੰਮ ਕਰਦੇ ਨੇ, ਸਾਡੇ ਵਿਦਿਆਰਥੀ ਜਾਂਦੇ ਨੇ, ਸਾਡੇ ਦੁਕਾਨਦਾਰ ਜਾਂਦੇ ਨੇ, ਸੋ ਸਾਰਿਆਂ ਨੂੰ ਹੀ ਬਹੁਤ ਦਿੱਕਤ ਆਈ ਹੋਈ ਹੈ। ਇੱਕ ਸਾਡੇ ਚੋਟੀਆਂ ਪਿੰਡ ਦੇ ਵਿੱਚ ਦੁੱਖ ਨਿਵਾਰਨ ਤਲਾਬ ਬਣਿਆ ਹੋਇਆ ਹੈ, ਜਿਹੜੇ ਕਿ ਵਾਰ ਐਤਵਾਰ ਨੂੰ ਬਹੁਤ ਸਾਰੇ ਲੋਕ ਮਰੀਜ਼ ਇੱਥੇ ਆਉਂਦੇ ਨੇ, ਜਿਨ੍ਹਾਂ ਦੇ ਕਿ ਇੱਥੇ ਨਹਾਉਣ ਨਾਲ ਤਲਾਅ ਦੇ ਵਿੱਚ ਜੋ ਖੁਰਕ ਹੈ, ਉਹ ਖੁਰਕ ਠੀਕ ਹੁੰਦੀ ਹੈ। ਸੋ ਉਹਨਾਂ ਲੋਕਾਂ ਨੂੰ ਵੀ ਇੱਥੇ ਪਹੁੰਚਣ ਤੇ ਬਹੁਤ ਸਮੱਸਿਆ ਆਈ ਪਈ ਹੈ। ਅਸੀਂ 23 ਮਾਰਚ 2021 ਨੂੰ ਅਸੀਂ, ਸੌਰੀ, 23/1/2025 ਨੂੰ ਅਸੀਂ ਸਾਰੇ ਪਿੰਡਾਂ ਨੇ ਮਤੇ ਪਾ ਕੇ ਜੋ ਉੱਚ ਅਧਿਕਾਰੀ ਹੈ ਰੇਲਵੇ ਦਾ DRM, ਉਹਨੂੰ ਅਸੀਂ ਰਜਿਸਟਰੀਆਂ ਕਰਾ ਕੇ ਸਾਰੇ ਪਿੰਡਾਂ ਦੇ ਮਤੇ ਪਾ ਕੇ ਭੇਜ ਚੁੱਕੇ ਹਾਂ ਭਰਾਵੋ। ਆਹ ਜਿਵੇਂ ਹੁਣ 16 ਤਰੀਕ ਆ ਗਈ, 16 ਮਾਰਚ 2025 ਨੂੰ ਹੁਣ ਸਾਰੇ ਪਿੰਡਾਂ ਨੇ ਅਸੀਂ ਗੁਰਨੇ ਸਟੇਸ਼ਨ ਤੇ ਇਕੱਠ ਕਰਕੇ ਉੱਥੇ ਪੱਤਰਕਾਰ ਬੁਲਾਏ, ਪੱਤਰਕਾਰਾਂ ਰਾਹੀਂ ਸਾਡੀ ਇਹ ਗੱਲ ਪਹੁੰਚਾਈ। ਉਦੋਂ ਬਾਅਦ ਅਸੀਂ ਜੋ ਲਹਿਰੇ ਦਾ ਮੰਤਰੀ ਬਰਿੰਦਰ ਗੋਇਲ ਹੈ, ਉਹਨੂੰ ਵੀ ਅਸੀਂ ਮੰਗ ਪੱਤਰ ਜੋ ਰਾਜ ਸੀਆਈਡੀ ਦਾ ਰਾਜ, ਉਹਦੇ ਰਾਹੀਂ ਮੰਗ ਪੱਤਰ ਭੇਜਿਆ ਤਾਂ ਕਿ ਸਾਡਾ MPA ਜਿਹੜਾ ਸੰਗਰੂਰ ਹਲਕੇ ਦਾ ਮੀਤ ਹੇਅਰ, ਉਹ ਤੱਕ ਸਾਡਾ ਮੰਗ ਪੱਤਰ ਪਹੁੰਚਿਆ ਜਾਵੇ। ਪਰ ਭਰਾਵੋ, ਸਮੱਸਿਆ ਬਹੁਤ ਜ਼ਿਆਦਾ ਆਈ ਹੋਈ ਹੈ, ਲੋਕ ਬਹੁਤ ਜ਼ਿਆਦਾ ਦੁਖੀ ਨੇ। ਇਸ ਕਰਕੇ ਅਸੀਂ ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਗੁਰਨੇ ਸਟੇਸ਼ਨ ਤੇ ਸਾਰੀਆਂ ਪੈਸੇਂਜਰ ਗੱਡੀਆਂ ਰੋਕੀਆਂ ਜਾਣ। ਜੇ ਸਾਡੀ ਇਹ ਮੰਗ ਪੂਰੀ ਨਾ ਕੀਤੀ ਤਾਂ ਅਸੀਂ 30 ਮਾਰਚ 2025 ਨੂੰ ਗੁਰਨੇ ਸਟੇਸ਼ਨ ਤੇ ਸਾਈਡ ਤੇ ਬਹਿ ਕੇ 12 ਤੋਂ ਲੈ ਕੇ 3 ਤੱਕ ਇੱਕ ਮਤਲਬ ਰੋਸ ਧਰਨਾ ਦਿੱਤਾ ਜਾਊਗਾ ਉਗਰਾਹਾਂ ਜਥੇਬੰਦੀ ਵੱਲੋਂ। 30 ਮਾਰਚ 2025 ਨੂੰ ਜੋ ਉਗਰਾਹਾਂ ਜਥੇਬੰਦੀ ਵੱਲੋਂ ਗੁਰਨੇ ਸਟੇਸ਼ਨ ਤੇ ਇੱਕ ਪਾਸੇ ਬਹਿ ਕੇ ਜੋ ਰੋਸ ਧਰਨਾ ਦਿੱਤਾ ਜਾਊਗਾ। ਇਹ ਅਸੀਂ ਅਪੀਲ ਕਰਦੇ ਹਾਂ, ਜੇ ਸਾਡੀ ਮੰਗ ਪੂਰੀ ਹੋ ਜੇ ਚੰਗੀ ਗੱਲ ਹੈ, ਨਹੀਂ ਫਿਰ ਅਸੀਂ ਦੁਖੀ ਹੋ ਕੇ ਜੋ ਕਿ ਸਾਨੂੰ ਦਿੱਕਤ ਆਈ ਹੋਈ ਹੈ ਸਾਰੇ ਪਿੰਡਾਂ ਨੂੰ, ਅਸੀਂ ਸਾਰੇ ਪਿੰਡ ਜੋ 30 ਮਾਰਚ 2025 ਨੂੰ ਅਸੀਂ 12 ਤੋਂ ਲੈ ਕੇ 3 ਤੱਕ ਜੋ ਰੋਸ ਧਰਨਾ ਗੁਰਨੇ ਸਟੇਸ਼ਨ ਤੇ ਦੇਵਾਂਗੇ। ਧੰਨਵਾਦ ਜੀ।